ਕੁੜੀਆਂ ਦੋਨੇ ਉਹਨਾਂ ਦੀਆਂ?
ਆ ਹੈਂ?
ਕੁੜੀਆਂ ਦੋਨੇ।
ਆ ਸਮਾਨ ਆ ਰੱਖ ਟੈਚੀ ਦੇ ਵਿੱਚ।
ਮੈਂ ਹੜ ਤੇ ਪਾ ਲਿਆ ਆਂਟੀ ਨੂੰ।
ਆਂਟੀ ਨੂੰ ਸਕੂਟਰੀ ਤੇ?
ਆ ਚੱਲ।
ਹਾਂ, ਬਾਲੇ ਬਾਲੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਟਾਈਮ ਤਕਰੀਬਨ 7:15 ਹੋ ਗਏ ਆ ਸ਼ਾਮ ਦੇ ਤੇ ਆਪਾਂ ਚੱਲੇ ਹੈਗੇ ਆ ਫਤਿਹਗੜ੍ਹ ਸਾਹਿਬ ਬਾਬਾ ਜੀ ਦੇ ਦਰਸ਼ਨ ਕਰਨ। ਤੇ ਆਪਾਂ ਹੁਣ ਰਾਤ ਪਹੁੰਚਣਾ ਕਰਕੇ ਨਾਈਟ ਸੂਟ 'ਚ ਹੀ ਚੱਲੇ ਆ। ਸਵੇਰ ਉੱਠ ਕੇ ਇਸ਼ਨਾਨ ਕਰਕੇ ਕੱਪੜੇ ਬਦਲ ਕੇ ਤੇ ਫਿਰ ਆਪਾਂ ਮੱਥਾ ਟੇਕ ਲਾਂਗੇ। ਤੇ ਆਪਾਂ ਸਾਰੇ ਜਣੇ ਚੱਲੇ ਆ ਆਪਣੀ ਨਵੀਂ ਗੱਡੀ ਤੇ। ਕਰਨ ਨੇ ਵਧੀਆ ਬਣਾ ਕੇ ਮੂਹਰੇ ਦਿਖਾਈ ਹੈ ਤੁਹਾਨੂੰ, ਝੰਡਾ ਲਾਇਆ ਵਧੀਆ ਬਣਾ ਕੇ। ਤੇ ਸੁਬਾਹ ਆਪਾਂ ਤੁਹਾਨੂੰ ਕਰਾਵਾਂਗੇ ਉੱਥੋਂ ਦੇ ਵੀ ਦਰਸ਼ਨ ਮੇਲੇ। ਬਸ ਜਦੋਂ ਗੁਰੂ ਸਾਹਿਬ ਦੀ ਮਰਜ਼ੀ ਹੋਵੇ, ਅਚਾਨਕ ਪ੍ਰੋਗਰਾਮ ਬਣ ਗਿਆ ਹੈ ਨਾ। ਜਦੋਂ ਉਹ ਕਹਿੰਦੇ ਹੁੰਦੇ ਆ ਬਿਨ ਭਾਗਾਂ ਸਤਸੰਗ ਨਾ ਲੱਭੇ ਹੈ ਨਾ, ਬਿਨਾਂ ਕਰਮਾਂ ਤੋਂ ਕਿਤੇ ਨਹੀਂ ਜਾਇਆ ਜਾਂਦਾ। ਤੇ ਮਾਲਕ ਦਾ ਜਦੋਂ ਹੁਕਮ ਆ ਉਦੋਂ ਹੀ ਆਪਾਂ ਜਾਣਾ ਗੁਰੂ ਘਰ ਤਾਂ ਖਾਸ ਕਰਕੇ। ਤੇ ਹੁਣ ਆਪਾਂ ਚੱਲਣ ਲੱਗੇ ਸੀਗੇ, ਜਿੰਨੀਆਂ ਸੀਟਾਂ ਆਪਾਂ ਉਨੇ ਜਾਣੇ ਸਾਰੇ ਤਿਆਰ ਕਰ ਲਏ ਆ। ਤੇ ਮਿਲਾਉਂਦੇ ਆਪਾਂ ਜਦੋਂ ਆ ਗਏ ਜਿਨ੍ਹਾਂ ਨੇ ਆਪਣੇ ਨਾਲ ਜਾਣਾ। ਤੇ ਬਣੇ ਰਹੋ ਵੀਡੀਓ ਦੇ ਨਾਲ। ਜੱਸੀ ਦੇਖਦੀ ਆ ਤੂੰ ਪਿੱਛੇ?
Yes, yes.
Yes yes, light ਜਗਾ ਲਾ ਜੱਸ। ਹੁਣ ਜਦੋਂ ਬਲੌਗ ਦੇਖ ਲਿਆ ਫਿਰ ਉਹਨੇ।
ਨਹੀਂ, ਕੀ ਕਹਿੰਦੀ ਆ ਚਾਚੀ?
ਚਾਚੀ ਕਹਿੰਦੀ ਹੁਣ ਮੈਂ ਫੋਨ ਲਾਈ ਜਾਂਦੀ ਸੀ, ਕਹਿੰਦੀ ਹੁਣ ਮੈਨੂੰ ਸਾਰੇ ਕਹਿੰਦੇ ਸੀ ਜਾ ਵੜਾ।
ਉਹ ਹੁਣ
ਮੈਂ ਕਿਹਾ ਅਸੀਂ ਤਾਂ 7:15 ਵਜੇ ਤੁਰ ਪਏ ਤੇ ਉਹ ਲੱਗੀ 7:45 ਫੋਨ ਲਾਉਣ।
ਹੁਣ ਵਿਚਾਰੀ ਹੋਰ ਹੀ ਕਰਦੇ।
ਚਲ ਕੋਈ ਨਹੀਂ, ਮੈਂ ਤੁਹਾਨੂੰ ਦੱਸੀ ਜਾਂਦੀ ਵੀ ਜਿਹਦੇ ਕਰਮਾਂ 'ਚ ਉਸੇ ਨੇ ਆਉਣਾ। ਲੋ ਜੀ, ਆਪਾਂ ਪਹੁੰਚ ਚੁੱਕੇ ਆ ਸਰਹੰਦ। ਟਾਈਮ ਰਾਤ ਦੇ 10:30 ਵੱਜ ਗਏ ਆ ਤੇ ਪਰ ਟਿਕਾਣੇ ਤੇ ਹਜੇ ਵੀ ਨਹੀਂ ਪਹੁੰਚੇ। 3 ਕਿਲੋਮੀਟਰ ਪਿੱਛੇ ਆ, ਜਾਮ ਲੱਗਾ ਗਿਆ ਵਾ ਸਾਰੇ ਰੋਡ ਦੇ ਉੱਤੇ, ਗੱਡੀਆਂ ਖੜੀਆਂ। ਦੇਖੋ, ਆਪਣੀ ਗੱਡੀ ਆ ਖੜੀ ਆ ਤੇ ਉਹ ਜਿੱਥੇ ਲਾਈਟ ਲਾਈ ਦੀ ਦੇਖੋ, ਉੱਥੇ ਲੰਗਰ ਲੱਗਾ ਵਾ। ਉੱਥੋਂ ਤੱਕ ਸਾਰੇ ਪਿੱਛੇ ਗੱਡੀਆਂ, ਜਿਵੇਂ ਜਿਵੇਂ ਗੱਡੀ ਆਈ ਜਾਂਦੀ ਉਵੇਂ ਉਵੇਂ ਪਿੱਛੇ ਖੜੀ ਜਾਂਦੀਆਂ। ਤੇ ਅੱਗੇ ਤਾਂ ਪਤਾ ਹੀ ਨਹੀਂ ਕਿੱਥੋਂ ਕੁ ਤੱਕ ਆ ਜਾਮ। ਵੀ ਜਮਾਂ ਮੇਨ ਜਿਹੜਾ ਜੋਤੀ ਸਰੂਪ ਗੁਰਦੁਆਰਾ, ਆਪਾਂ ਉਹਦੇ ਨੇੜੇ ਪਹੁੰਚਣਾ, ਉੱਥੇ ਤੱਕ ਜਾਮ ਲੱਗਾ ਵਾ ਸਾਰੇ।
ਆਪਾਂ ਪਿੱਛੇ ਫਿਰ ਤਾਂ ਕਰਕੇ 3 ਕਿਲੋਮੀਟਰ ਤੱਕ ਸੜਕ ਦੇ ਉੱਤੇ ਜਾਮ ਲੱਗਾ ਵਾ। ਤੇ ਦੇਖੋ ਹੁਣ ਕਿੰਨੇ ਵਜੇ ਪਹੁੰਚਦੇ ਆ, ਪਹੁੰਚ ਕੇ ਫਿਰ ਤੁਹਾਨੂੰ ਫੇਰ ਟਾਈਮ ਦੱਸਾਂਗੇ ਵੀ ਇੰਨਾ ਟਾਈਮ ਹੋ ਗਿਆ, ਹੁਣ ਆਪਾਂ ਪਹੁੰਚੇ ਆ। ਲੈ, ਹਨੇਰਾ ਤਾਂ ਹੈਗਾ ਏ।
ਚਲੋ ਸੱਚ ਛੱਡ ਲਓ।
ਆਇਆ ਦੇਖਦੇ ਆਪਾਂ ਹਨੇਰੀ ਚ ਬੈਠੇ। 10:45 ਹੋ ਗਏ, ਅਸੀਂ ਪਹੁੰਚ ਚੁੱਕੇ।
ਹਾਂਜੀ। ਓ ਯਾਰ ਬਈ 3 ਕਿਲੋਮੀਟਰ ਪਿੱਛੇ ਹੀ ਖੜਾ ਯਾਰ, ਬਹੁਤ ਵੱਡੀ ਲਾਈਨ ਯਾਰ।
ਪਹੁੰਚਣ ਵਾਲੇ।
ਹੋਰ ਨਹੀਂ।
ਉਹ ਫੇਰ ਆ ਗਏ ਉੱਤਰ ਕੇ ਸਾਰੇ ਜਾਣੇ, ਗੱਡੀਆਂ ਰੋਕ ਲਈਆਂ।
ਪਤਾ ਮੈਨੂੰ। ਚਾ ਵਧੀਆ, ਕੋਈ ਨਾ, ਆ ਗਿਆ ਮੈਂ ਵੀ ਯਾਰ, ਬਸ 3 ਕਿਲੋਮੀਟਰ ਹੀ ਆ ਪਿੱਛੇ।
ਫਿਰ ਤਾਂ
ਥਾਂ ਹੈਗੀ ਆ, ਐਂ ਦੱਸ।
ਮੱਥਾ ਟੇਕਣ ਜਾਣਾ ਕਹੇ ਅਸੀਂ ਫਿਰ।
ਓਏ ਉਹ ਪੈਨ ਨੂੰ ਨਹੀਂ, ਗੱਡੀ ਖੜਾਉਣ ਨੂੰ ਇੱਧਰ ਦੀ ਵੜ ਜੂਗੀ ਨਾ, ਵਾੜ ਕੇ ਬਾਹਰ ਇੱਥੇ ਨਾਲ ਹੀ ਲਾ ਦੇਣੀ ਆਪਾਂ।
ਚੱਲ ਪਈਆਂ, ਚੱਲ ਪਈਆਂ, ਚੱਲ ਪਈਆਂ।
ਹੈਂ?
ਬੇ ਤੋਰ ਲਾ, ਮੂਹਰਲਾ ਸੌਂ ਗਿਆ ਪੈ।
ਲਾ ਦਾਂਗੇ। ਚੰਗਾ।
ਵਲੌਗ
ਆਪਾਂ ਨੂੰ ਇਹੋ ਜਿਹੀ ਟੱਕਰਦੇ ਆ।
ਹੋਰ ਯਾਰ ਸਾਰਾ।
ਆਪਾਂ ਨੂੰ ਤਾਂ ਸੱਚੀ ਸੁੰਨੇ ਜਿਹੇ ਹੀ ਟੱਕਰਦੇ ਆ ਨਾ ਜਿਹੜਾ।
ਆ ਵੇ ਤਾਂ ਸਹੀ। ਨਹੀਂ, ਨੀਂਦ ਆਉਣ ਲੱਗ ਗਈ, 11 ਵੱਜ ਗਏ। ਧੰਨ ਕਲਗੀਧਰ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ। ਕਰਨ ਕਿੱਥੇ ਆ? ਵੇਖੋ ਬਈ ਬਲਦਾਂ ਦੀ ਜੋੜੀ, ਮਗਰ ਗੱਡਾ ਬਾਬੇ ਦਾ।
ਨਹੀਂ ਨਹੀਂ, ਉਹਦਾ ਮੋੜ ਉਹ ਐ ਪੁੱਛ ਤਾਂ ਲਓ ਮੜਾ, ਪੁੱਛਣਾ ਵੀ ਹੱਥੀਆਂ ਦਾ ਰਸਤਾ ਕਿੱਧਰ ਨਿਕਲੂ।
ਰਹਿ ਗਏ, ਰਹਿ ਗਏ।
ਬਾਈਪਾਸ ਤੱਕ ਕੋਈ ਵੇ ਨਹੀਂ ਹੈਗਾ, ਟਰਾਲੀ ਛੱਡ ਕੇ ਲੰਘ ਡਰਾਈਵਰ। ਜਗ੍ਹਾ ਹੀ ਨਹੀਂ ਹੈਗੀ ਉਹਨਾਂ ਨੂੰ।
ਪਿੱਛੇ ਹੈਗੇ ਆ ਪਾਲਕੀ ਸਾਹਿਬ ਬਣਾਇਆ, ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ।
ਰਾਤ ਹੈ ਭਾਈ।
ਰਥ।
ਹਾਂ, ਸੇਹੜੀ ਤੋਂ ਸਾਹਿਬਜ਼ਾਦਿਆਂ ਨੂੰ ਲਿਆਏ ਸੀ ਇਹ ਗੱਡੀ।
ਅੱਛਾ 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 ਅੱਛਾ
ਬਾਬਿਆਂ ਦੀ, ਉਹਨਾਂ ਦੀ ਯਾਦ ਚ ਆ ਰਿਹਾ ਭਾਈ ਇਹ ਰਾਤ। ਹਾਂ, ਪਹਿਲਾਂ ਗੱਡੀਆਂ ਹੁੰਦੀਆਂ ਤੀਆਂ ਰੇੜੇ, ਇਹ ਗੱਡੀਆਂ ਬਸ ਮਾਤਾ।
ਅੱਛਾ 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 ਅੱਛਾ। ਲੋ ਜੀ, ਟਾਈਮ ਮਾਰਨਿੰਗ ਦਾ ਹੋ ਗਿਆ, 7 ਵੱਜ ਗਏ ਆ ਤੇ ਆਪਾਂ ਪਹੁੰਚ ਗਏ ਆ ਮੇਨ ਫਤਿਹਗੜ੍ਹ ਸਾਹਿਬ ਗੁਰਦੁਆਰਾ।
ਰਾਤ ਆਪਾਂ ਜੋਤੀ ਸਰੂਪ ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਸੀ। ਹਾਂ, ਹੁਣ ਖੜ ਗਏ ਸਾਰਿਆਂ ਦੀ ਬਾਬੇ ਦੀ। ਸਾਰੇ ਹੈਲੋ। ਮੇਰੀ ਨਹੀਂ ਬਣਾਈ?
ਲੈ ਲਓ।
ਬਣਾ ਦੇ ਪਿੱਛੇ ਖੜ ਕੇ ਐਂ ਕਰਕੇ 30 ਸਕਿੰਟ।
ਦੂਜੂ ਬਣਾਵਾ।
ਇੱਧਰ ਨਹੀਂ ਕੋਈ ਖੜਦਾ, ਉੱਥੇ ਖੜਾ ਯਾਰ।
ਭੋਗ ਲਿਆ, ਭੱਜ ਭੱਜ ਲੈ ਲਿਆ ਭੋਗ।
ਲੋ ਜੀ, ਹੁਣ ਆਪਾਂ ਕੱਢ ਕੇ ਸਮਾਨ ਗੱਡੀ ਚੋਂ, ਦਿਖਾਉਨੇ ਆ। ਉਦਾਂ ਹੀ ਸੈੱਟ ਲਿਆ ਸੀ ਪਿੱਛੇ ਸਾਰਾ ਕੁਝ। ਤੇ ਆਹ ਆਪਾਂ ਲੈ ਕੇ ਆਂਦਾ ਹੈਗਾ ਬਾਬੇ ਦਾ ਸਰੂਪ ਲੈ ਕੇ ਆਂਦਾ, ਦਿਖਾਉਨੇ ਤੁਹਾਨੂੰ ਖੋਲ ਕੇ। ਆ ਖੋਲੀ ਵੀਰ ਜੀ। ਵੇਟ ਵੇਟ, ਹਜੇ ਸਮਾਨ ਕੱਢਣਾ। ਆਹ ਦਿਖਾ ਦਾਂ ਪਹਿਲਾਂ ਮੈਂ। ਇੱਕ ਬਹੁਤ ਕਰਨ ਕੇ ਵੀ ਨੇ ਪਹਿਲਾਂ ਲੈ ਲਈ ਸੀ ਮੈਥੋਂ ਪਹਿਲਾਂ, ਤੇ ਇੱਕ ਬਾਹਲੀ ਸੋਹਣੀ ਸੀਗੀ ਹੋਰ, ਬਹੁਤ ਵੱਡੀ ਸੀਨਰੀ ਸੀ, ਉਹ ਲਿਆਉਣੀ ਸੀਗੀ। ਮੋਟਰ ਨਹੀਂ ਬੰਦ ਕੀਤੀ, ਭੱਜ ਕੇ ਜਾਈ, ਮੈਨੂੰ ਚੇਤਾ ਭੁੱਲ ਗਿਆ। ਲਓ ਜੀ ਦੇਖੋ, ਆਪਾਂ ਲੈ ਕੇ ਆਂਦੇ ਆ ਗੁਰੂ ਸਾਹਿਬ ਦੇ ਪਰਿਵਾਰ ਦੀ ਫੋਟੋ, ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ। ਇਹਨੂੰ ਹੁਣ ਆਪਾਂ ਰੱਖਦੇ ਹੈਗੇ ਆ ਪੂਜਾ ਰੂਮ 'ਚ। ਵੈਸੇ ਸਾਡੇ ਆਪਣੇ ਇੱਥੇ ਰੱਖੇ ਹੋਏ ਆ ਦੋ ਵੱਡੇ ਸਰੂਪ ਆ ਗੁਰੂ ਨਾਨਕ ਦੇਵ ਜੀ ਦਾ, ਜਿੱਥੇ ਆਪਾਂ ਜੋਤ ਲਾਉਂਦੇ ਆ। ਆਹ ਵਾਲੇ ਮੇਰਾ ਮਨ ਸੀਗਾ ਵੀ ਐਡਾ ਹੀ ਲੈ ਕੇ ਆਵਾਂ ਹੋਰ ਇੱਥੇ ਨਾਲ ਰੱਖਣ ਨੂੰ, ਤੇ ਚਲੋ ਕੋਈ ਨਹੀਂ। ਇਹ ਕਮਰਪ੍ਰੀਤ ਨੇ ਮੇਰੇ ਆਉਣ ਤੋਂ ਪਹਿਲਾਂ, ਮੈਂ ਉਧਰ ਚਾਹ ਪੀਣ ਲੱਗ ਗਈ ਤੇ ਇਹਨੇ ਆਉਂਦੇ ਤੋਂ ਲੈ ਲਈ। ਦੇਖੋ, ਤੇ ਹੁਣ ਆਪਾਂ ਦੂਜਾ ਸਮਾਨ ਕੱਢ ਦਈਏ। ਮੈਂ ਕੁਦਰਤ ਕੋਈ ਰੱਬ ਵੱਲੋਂ ਹੀ ਮੇਰੇ ਦਿਮਾਗ 'ਚ ਆ ਗਿਆ, ਮੈਂ ਆਖਿਆ ਵੀ ਕਈ ਵਾਰ ਹਨੇਰਾ ਹੋ ਜਾਂਦਾ ਹੈ ਨਾ, ਠੰਡ ਠੁੰਡ ਲੱਗਣ ਲੱਗ ਜਾਂਦੀ ਹੈ, ਤਾਂ ਮੈਂ ਕੰਬਲ ਸੱਟ ਕੇ ਲੈ ਗਈ ਸੀਗੀ ਵਿੱਚ। ਸੂਟ ਡਰਾਈ ਕਲੀਨ ਕਰਾਉਣ ਵਾਲਾ ਹੋ ਗਿਆ। ਰਾਤ ਨਾ ਹਨੇਰਾ ਹੋ ਗਿਆ ਆ ਕੇ, ਫਿਰ ਕੋਈ ਸਮਾਨ ਨਹੀਂ ਸੀ ਕੱਢਿਆ। ਦੇਖੋ, ਝੰਡਾ ਲਾ ਕੇ ਦਿਖਾਉਣੀ ਆ ਮੈਂ ਤੁਹਾਨੂੰ। ਗੱਡੀ ਤੇ ਗਏ ਸੀ ਆਪਾਂ। ਤੇ ਚਲੋ ਜੀ, ਚਲੋ ਜੀ, ਕਰਮਾਂ 'ਚ ਸੀਗਾ ਗੁਰੂ ਘਰ ਦੇ ਆਪਾਂ ਦਰਸ਼ਨ ਕਰਿਆ ਇਹ ਹੈ ਨਾ।
ਪਹਿਲਾਂ ਤਾਂ ਲੱਗਦਾ ਸੀ ਨਹੀਂ, ਚਲੋ ਫਿਰ ਮੈਂ ਅਰਦਾਸ ਬੇਨਤੀ ਕੀਤੀ, ਮਾਲਕਾ ਜੇ ਤੇਰੇ ਦਰ ਤੇ ਆਉਣਾ ਹੈ ਨਾ ਤੇਰੇ ਬੱਚਿਆਂ ਦੀ ਸਭਾ 'ਚ, ਤਾਂ ਤੂੰ ਆਪ ਹੀ ਬੁਲਾ ਲੈਣਾ। ਤੇ ਅੰਜਲ ਬਣ ਗਿਆ ਆਪਣਾ, ਹੈ ਨਾ, ਜਾਇਆ ਏ। ਤੇ ਬਹੁਤ ਮਨ ਨੂੰ ਸਕੂਨ ਮਿਲਿਆ ਜਾ ਕੇ, ਜਿਨ੍ਹਾਂ ਨੇ ਆਪਣੀ ਖਾਤਰ ਇੰਨਾ ਕੁਛ ਕੀਤਾ ਹੈ ਨਾ, ਸਾਰਾ ਆਪਦਾ ਸਰਬੰਸ ਵਾਰਤਾ, ਤੇ ਆਪਣਾ ਹੱਕ ਵੀ ਬਣਦਾ ਹੈ, ਜਾਣਾ ਬਣਦਾ ਹੈ ਨਾ, ਫੇਰ ਹੀ ਬੱਚਿਆਂ ਨੂੰ ਗਾਂਹ ਪਤਾ ਲੱਗਦਾ ਜੇ ਆਪਾਂ ਆਪ ਪਹਿਲਾਂ ਤੁਰਾਂਗੇ ਤਾਂ। ਤੇ ਚਲੋ ਜੀ, ਮਿਲਦੇ ਆਂ ਫਿਰ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਕੱਲ ਕਿ ਅੱਜ ਸ਼ਾਮ ਨੂੰ ਹੀ ਮਿਲਾਂਗੇ ਆਪਾਂ, ਕਿਉਂਕਿ ਰਾਤ ਹਨੇਰਾ ਹੋ ਗਿਆ ਸੀ ਕਰਕੇ ਫਿਰ ਮੈਂ ਇੱਥੋਂ ਉੱਥੇ ਰੇਂਜ ਹੈ ਨਹੀਂ ਸੀਗੀ ਤੇ ਬਲੌਗ ਐਡਿਟ ਨਹੀਂ ਸੀ ਹੋਇਆ। ਤੇ ਹੁਣ ਮੈਂ ਕਿਹਾ ਚੱਲ ਸਵੇਰ ਹੋਈ ਹੈ, ਹੁਣ ਪਾ ਦਿੰਨੇ ਆ। ਦੂਜਾ ਆਪਾਂ ਡੇਲੀ ਵਾਲਾ ਜਿਹੜਾ ਉਹ ਸ਼ਾਮ ਨੂੰ ਪਾ ਦਾਂਗੇ। ਠੀਕ ਹੈ ਜੀ।